ਤੋ ਆਜ ਗੁਰਜੀਕਾਰ ਖਲਸਾ ਵਾਹਿਗੁਰੂ ਜਿੱਕੀ ਫਤਿਹ ਸਾਰੇ ਗ੍ਰੰਥੀ ਸਹਿਬਾਨਾਂ ਨੂੰ ਰਾਗੀ ਸਿੰਘਾਂ ਨੂੰ ਢਾਡੀ ਪ੍ਰਚਾਰਕਾਂ ਨੂੰ ਸਰਬਾਤੂ ਗੁਰਸਿੱਖ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਦਾਸ ਮਨਦੀਪ ਸਿੰਘ ਬਾਸੀ ਤਲਵੰਡੀ ਸਾਹਿਬ ਜੋ ਕਿ ਪਿਛਲੇ 1 ਸਾਲ ਤੋਂ ਲੈ ਕੇ ਦਾਸ ਗੁਰਦੁਆਰਾ ਮੌਰ ਖੁਦਤਪਾਲ ਸਰਵਕੀ ਡਿਊਟੀ ਕਰ ਰਿਹਾ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ 1.5 ਤੋਂ 2 ਮਹੀਨਿਆਂ ਦੀ ਪ੍ਰਤੀ ਪਿਛਲੀ ਗੱਲ ਹੈ। ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਅਕਾਲ ਚਲਾਣਾ ਕਰ ਗਈ ਸਨ ਜੋ ਕਿ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਈ ਸਨ। ਬੜੀ ਮੰਨ ਨੂੰ ਠੇਸ ਪਹੁੰਚੀ ਇੱਕ ਜੀਵਨ ਸਾਥੀ ਨੇ ਚਲਾ ਜਾਣਾ ਇਦਾਂ ਛੱਡ ਕੇ ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਿਸ਼ ਕਰ ਸਕਣ ਸੋ ਸਾਰੇ ਵੀਰ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੋੜ ਖੁੱਦ ਤਪਾਲ ਸਰ ਦੇ ਵਿੱਚ ਦਾਸ ਡਿਊਟੀ ਕਰਦਾ ਹੈ ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਵੀਰਾਂ ਦੇ ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਫਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਛੱਡਣ ਤੋਂ ਇਨਕਾਰ ਕਰਤਾ ਕਿੰਨੇ ਵੀ ਤੂੰ ਬਾਬਾ ਜੀ ਇਥੋਂ ਡਿਊਟੀ ਛੱਡ ਦੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਸਹਿਯੋਗ ਦਿਓ ਦਾਸ ਦੀ ਕੋਈ ਗਲਤੀ ਵੀ ਨਹੀਂ ਬਿਨਾਂ ਗਲਤੀ ਦੇ ਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਵੀ ਇਹਦੀ ਧਰਮ ਪਤਨੀ ਇਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜਰੀ ਸੀ ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿੱਥੇ ਲਾ ਕੇ ਆਪਣੇ ਮਾਪੇ ਕੋਲ ਸੜ ਸਕਦਾ ਹਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਮੇਰਾ ਸਾਥ ਦਿਓ ਸਿੰਘਣੀ ਨੂੰ ਅਦਾਲਤ ਚਰਾਣਾ ਕਰੀ ਨੂੰ ਹਜੇ 2 ਮਹੀਨੇ ਵੀ ਨਹੀਂ ਪੂਰੇ ਹੋਏ ਇਨ੍ਹਾਂ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦਿਆਂ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ ਕਿਉਂਕਿ ਇਹਨਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀਤੀ ਹੈ ਮੇਰੇ ਤੇ ਕਿੰਨੀ ਦੁੱਖ ਦੀ ਘੜੀ ਬੀਤੀ ਹੈ ਸਿੰਘਨੀ ਦਾ ਕਾਲ ਚਰਨਾ ਨਾ ਕਰ ਜਾਣਾ ਛੋਟੀ ਜੀ ਬੱਚੀ ਨਾਲ ਛੱਡ ਕੇ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ ਹਾਡੀ ਗ੍ਰੰਥੀ ਸਹਿਬਾਨ ਹਨ ਮੇਰਾ ਸਾਥ ਦਿਓ ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ ਬਿਨਾ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ ਇਵੇਂ ਤੀਆਂ ਪ੍ਰਵਾਨ ਕਰਨ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖਤੇ